JOTA MANDAIR channel ਦੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਲਓ ਵੀ ਮਿੱਤਰੋ, ਅੱਜ ਆਪਾਂ ਦੁੱਲੇ ਜਲਾਜਣ ਦੇ ਘਰੇ ਪਹੁੰਚੇ ਹੋਏ ਸੀਗੇ। ਆਪਾਂ ਦੁੱਲੇ ਜਲਾਜਣ ਦੇ ਕਬੂਤਰਾਂ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ। ਲਓ ਵੀ ਆਹ ਤੁਸੀਂ ਦੇਖ ਸਕਦੇ ਹੋ, ਇਹ ਵੱਡੇ ਜੋੜੇ ਨੇ। Saare veer ਕਰੋ ਸ਼ੌਂਕ। ਇਦੋਂ ਬਾਅਦ ਤੁਹਾਨੂੰ ਦਿਖਾਵਾਂਗੇ ਆਪਾਂ 2025 ਵਾਲੇ ਬੱਚੇ, ਜਿਹੜੇ ਦੁੱਲੇ ਜਲਾਜਣ ਨੇ ਬਾਜ਼ੀਆਂ ਛੱਡਣੇ ਨੇ। ਲਓ ਵੀ ਮਿੱਤਰੋ, 2025 ਵਾਲੇ ਪਹਿਲੇ ਪੱਠੇ ਦਾ ਸ਼ੌਂਕ ਕਰੋ। ਖੱਟੀਆਂ ਅੱਖਾਂ ਦਾ ਪੱਠਾ, ਮੌਜਾ। ਲਓ ਜੀ, ਇਹ ਆ ਗਿਆ ਦੂਜਾ ਬੱਚਾ ਕਾਲੀਆਂ ਅੱਖਾਂ ਦਾ।
ਮੈਂ ਤਾਂ ਖਾਊਂਗੀ ਤਾਂ ਜ਼ਰੂਰ, ਫਿਰ ਤਾਂ ਚਾਹ ਪੀਤੀ ਹੋਈ ਆ। ਪਾਣੀ ਪਿਲਾਇਆ ਮੈਂ ਫੇਰ ਖਾਣੀ।
ਲਓ ਜੀ, ਪੰਜਿਆਂ ਦਾ ਵੀ ਕਰ ਲਓ ਸ਼ੌਂਕ। ਲਓ ਵੀ ਮਿੱਤਰੋ, ਆਹ ਆ ਗਈ ਲਾਲ ਚੀਨੀ ਮਦੀਨ 2025 ਵਾਲੀ। ਪੀਲੀਆਂ ਅੱਖਾਂ ਦੀ ਮਦੀਨ ਆ, 2025 ਚ ਬਾਜੀ ਛੱਡਣੀ ਆ ਇਹ। ਕਰ ਲਓ ਸ਼ੌਂਕ ਇਹਦਾ ਵੀ। ਆ ਗਈ ਮਿੱਤਰੋ ਬੁੱਲ ਸਿਰੀ। ਬਹੁਤ ਪੁਰਾਣੀ ਨਸਲ ਦੇ ਕਬੂਤਰ ਨੇ। ਦੁੱਲੇ ਕੋਲ, ਜਲਾਜਣ ਵਾਲੇ ਕੋਲ ਬਹੁਤ ਚੰਗੀ ਨਸਲ ਦੇ ਜਾਨਵਰ ਨੇ। ਆਹ ਦੇਖ ਲਓ, ਕਾਲੀਆਂ ਅੱਖਾਂ ਦੀ, ਮਾੜਾ ਜਿਹਾ ਸਿਰੇ ਕਾਲਾ, ਡੱਬੀ ਕਬੂਤਰੀ। ਆ ਗਿਆ ਬੈੜਾ ਕਬੂਤਰ, ਕੱਚੀਆਂ ਪੀਲੀਆਂ ਜੀਆਂ ਦਾ। ਲਓ ਵੀ ਮਿੱਤਰੋ, ਆਹ ਅੰਕਲ ਦੇ ਕਬੂਤਰ ਨੇ ਇਹ, ਦੁੱਲੇ ਜਲਾਜਣ ਦੇ। ਆਹ ਆ ਗਈ ਜੀ ਡੱਬੀ, 2025 ਵਾਸਤੇ ਤਿਆਰ ਆ। ਕਰੋ ਸ਼ੌਂਕ। Saare veer ਇੱਦਾਂ ਹੀ ਸਪੋਰਟ ਕਰਿਆ ਕਰੋ ਆਪਾਂ ਨੂੰ। ਲਓ ਜੀ, ਕਰੋ ਸ਼ੌਂਕ ਡੱਬੀ ਕਬੂਤਰੀ ਦਾ। ਬਹੁਤ ਪੁਰਾਣੇ ਜਾਨਵਰ ਨੇ। ਆ ਗਿਆ ਚਿੱਟੀਆਂ ਅੱਖਾਂ ਦਾ। ਪੰਜਿਆਂ ਦਾ ਵੀ ਕਰ ਲਓ ਸ਼ੌਂਕ ਸਾਰੇ ਵੀਰ। ਇਹ ਆ ਗਿਆ ਮਿੱਤਰੋ ਕਾਲੀਆਂ ਅੱਖਾਂ ਦਾ। Saare veer ਆਪਣਾ ਚੈਨਲ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਇੱਦਾਂ ਹੀ ਪਿਆਰ ਦਿਓ ਸਾਰੀਆਂ।